ਮਤੀ ਦਾਸ ਕਹਿੰਦਾ ਮੇਰਾ ਮੁੱਖ ਗੁਰੂ ਦੇ ਪਿੰਜਰੇ ਵੱਲ ਹੋਣਾ ਚਾਹੀਦਾ ਜਦੋਂ ਮੇਰੇ ਸੀਸ ਉੱਤੇ ਆਰਾ ਚੱਲੇ। ਆਓ ਤੱਕੋ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਹਮਣੇ ਪਿੰਜਰੇ ਵਿੱਚ ਬੰਦ ਆ। ਇਧਰੋਂ ਮਤੀ ਦਾਸ ਦੇ ਉੱਤੇ ਫਤਵਾ ਲੱਗਾ ਵੀ ਦੋ ਫਾੜ ਕਰਕੇ ਧਰਤੀ ਉੱਤੇ ਸੁੱਟ ਦਿਓ, ਤੇ ਮਤੀ ਦਾਸ ਨੂੰ ਅੰਤਮ ਇੱਛਾ ਜਲਾਦ ਪੁੱਛਦੇ ਆ ਤੇ ਕਹਿੰਦਾ, ਜਲਾਦੋ ਜਦੋਂ ਮੇਰੇ ਸੀਸ ਉੱਤੇ ਆਰਾ ਚੱਲੇ ਤੇ ਮੇਰਾ ਮੁਖ ਗੁਰੂ ਦੇ ਪਿੰਜਰੇ ਵੱਲ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਪਾਈ ਸਤਿਗੁਰ ਸੰਗ ਪ੍ਰੀਤ ਮੇਰੀ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮੇਰੇ ਨਾਲ ਸਵਾਸਾਂ ਨਿਭ ਜਾਵੇ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮਨ ਪਾਪੀ ਜਾਏ ਨਾ ਢੋਲ ਕਿਤੇ, ਕਰਿਆ ਅਰਦਾਸਾਂ ਨਿਭ ਜਾਵੇ।
ਕਰਿਆ ਅਰਦਾਸਾਂ ਨਿਭ ਜਾਵੇ, ਕਰਿਆ ਅਰਦਾਸਾਂ ਨਿਭ ਜਾਵੇ।
ਇਸ ਤਨ ਦੇ ਠੀਕਰ ਭੱਜ ਜਾਣਾ, ਉਹਦਾ ਭਾਣਾ ਸਦਾ ਅਟਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਤੂੰ ਵੀ ਤਿੱਖਾ ਕਰ ਲੈ ਆਰੇ ਨੂੰ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਮਨ ਆਪਣਾ ਤੇਜ ਵੀ ਕਰ ਲਾਂ ਮੈਂ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਜੋ ਮਰ ਕੇ ਜਿਉਣਾ ਦੱਸਦੀ ਐ, ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ।
ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ, ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ।
ਜਦੋਂ ਪਾਠ ਕਰ ਲਵਾਂ ਜਪਜੀ ਦਾ, ਉਦੋਂ ਪੰਛੀ ਪਿੰਜਰਿਓਂ ਚੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਮੈਨੂੰ ਉਜਰ ਕੋਈ ਨਾ ਤੇਰੇ ਤੇ, ਮਾਲਕ ਦਾ ਭਾਣਾ ਮੰਨਣਾ ਏ।
ਮਾਲਕ ਦਾ ਭਾਣਾ ਮੰਨਣਾ ਏ, ਮਾਲਕ ਦਾ ਭਾਣਾ ਮੰਨਣਾ ਏ।
ਜੱਗ ਆਇਆ ਰਹਿਣਾ ਪਰਾਉਣਾ ਏ, ਸੁਬਾ ਹੋਈ ਤੋਂ ਹਰ ਇੱਕ ਚੱਲਣਾ ਏ।
ਸੁਬਾ ਹੋਈ ਤੇ ਹਰ ਇੱਕ ਚੱਲਣਾ ਏ, ਸੁਬਾ ਹੋਈ ਤੇ ਹਰ ਇੱਕ ਚੱਲਣਾ ਏ।
ਖਬਰੇ ਇਸ ਦਾਸ ਨਿਮਾਣੇ ਦੇ ਕਰਮਾਂ ਵਿੱਚ ਉਸ ਦੇ ਫਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰਨਾ ਜਾਵਾਂ, ਜੇ ਲਾੜੀ ਮੌਤ ਪਰਨਾ ਜਾਵਾਂ।
ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰਨਾ ਜਾਵਾਂ।
ਕਿਸੇ ਕਿਹਾ ਪਤੰਗੇ ਨੂੰ ਸੁਣੀ ਯਾਰਾ, ਤੇਰੀ ਰੀਤ ਛੱਡ ਦੇ ਸ਼ਮਾ ਤੇ ਜਾਣ ਵਾਲੀ, ਤੂੰ ਏ ਪਿਆਰ ਕਰਦਾ ਤੇ ਉਹ ਸਾੜ ਦਿੰਦੀ ਆ, ਤੇ ਕੈਸੀ ਸ਼ਮਾ ਏ ਪੈੜੇ ਮਾਣ ਵਾਲੀ। ਓ ਅੱਗੋਂ ਹੱਸ ਕੇ ਪਤੰਗੇ ਨੇ ਜਵਾਬ।
ਦਿੱਤਾ, ਓਟ ਲੱਗੀ ਏ ਪਿਆਰ ਦੇ ਬਾਣ ਵਾਲੀ, ਰੱਬ ਦੇ ਆਸ਼ਿਕਾਂ ਕੋਲ ਦਵਾ ਇੱਕੋ, ਤੇਰੇ ਸਿਰ ਦੇ ਕੇ ਗੁਰੂ ਮਨਾਣ ਵਾਲੀ, ਤੇ ਸਿਰ ਦੇ ਕੇ ਰੱਬ ਮਨਾਣ ਵਾਲੀ ਓ।
ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰ ਨਾ ਜਾਵਾਂ।
ਜੇ ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਜਿਉਂ ਜਲ ਵਿੱਚ ਛਲ ਸਮਾ ਜਾਂਦੀ, ਇਉਂ ਸਤਿਗੁਰ ਸੰਗ ਸਮਾ ਜਾਵਾਂ।
ਇਉਂ ਸਤਿਗੁਰ ਸੰਗ ਸਮਾ ਜਾਵਾਂ, ਇਉਂ ਸਤਿਗੁਰ ਸੰਗ ਸਮਾ ਜਾਵਾਂ।
ਕੋਈ ਹੋਰ ਭਟਕਣਾ ਦਿਲ ਦੀ ਨਾ, ਬਸ ਇਹ ਇੱਕ ਮਸਲਾ ਹੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਇੱਕ।